ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਸਰੋਂ ਦੇ ਰੇਟ ਦੀ। ਇਹ ਪੰਜਾਬ ਦੇ ਵਿੱਚ ਵੀ ਵਾਢੀ ਚੱਲ ਰਹੀ ਆ, ਦੂਸਰੇ ਸਟੇਟਾਂ ਦੇ ਵਿੱਚ ਵੀ ਚੱਲ ਰਹੀ ਆ, ਮੱਧ ਪ੍ਰਦੇਸ਼, ਰਾਜਸਥਾਨ, ਹੋਰ ਵੀ ਜਿੰਨੀਆਂ ਸਟੇਟਾਂ ਦੇ ਵਿੱਚ ਸਰੋਂ ਲੱਗਦੀ ਹੈ। ਇਹਦੇ ਰੇਟ ਦੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਆਪਾਂ ਪਹਿਲਾਂ ਮੱਧ ਪ੍ਰਦੇਸ਼ ਦੀ ਗੱਲ ਕਰ ਲਈਏ ਤਾਂ ਉੱਥੇ ਜਿਹੜਾ ਵਾ ਸਰੋਂ ਦਾ ਰੇਟ 6000 ਤੋਂ ਲੈ ਕੇ ਤੇ 6200 ਰੁਪਏ ਦੇ ਵਿੱਚ ਵਿੱਚ ਚੱਲ ਰਿਹਾ। ਦਿੱਲੀ 'ਚ ਸਰੋਂ ਜਿਹੜੀ ਆ ਉਹ 6300 ਰੁਪਏ ਨੂੰ ਵਿਕੀ ਹੈ ਅਤੇ ਰਾਜਸਥਾਨ ਦੇ ਵਿੱਚ ਵੀ ਜਿਹੜਾ ਵਾ 6000 ਦੇ ਕਰੀਬ ਜਿਹੜਾ ਰੇਟ ਚੱਲ ਰਿਹਾ। ਵੈਸੇ ਆਪਾਂ ਜੇ MSP ਦੀ ਗੱਲ ਕਰੀਏ ਤਾਂ MSP ਜਿਹੜੀ ਆ ਉਹ 5950 ਰੁਪਏ ਸਰਕਾਰ ਨੇ ਆਪਣੋਂ ਦਿੱਤੀ ਆ ਇਹਦੇ ਉੱਤੇ, ਪਰ MSP 'ਤੇ ਵਿਕਦੀ ਨਹੀਂ ਆ। ਅਤੇ ਪੰਜਾਬ ਦੇ ਵਿੱਚ ਸਰੋਂ ਦਾ ਰੇਟ ਇਸ ਟਾਈਮ ਜਿਹੜਾ ਵਾ 5800 ਤੋਂ ਲੈ ਕੇ ਅਤੇ 6000 ਦੇ ਵਿੱਚ ਵਿੱਚ ਜਿਹੜੀ ਆ ਇੱਥੇ ਕੁ ਜਿਹੜਾ ਵਾ ਰੇਟ ਹੁਣ ਤੱਕ ਜਿਹੜਾ ਵਾ ਉਹ ਚੱਲੀ ਜਾਂਦਾ ਸਰੋਂ ਦਾ। ਸੋ ਸਿਰਾ ਜਿਹੜੀ ਚੰਗੀ ਵਧੀਆ ਸਰੋਂ ਆ ਉਹ 6000 ਰੁਪਏ ਤੱਕ ਵਿਕ ਰਹੀ ਹੈ। ਸੋ ਧੰਨਵਾਦ ਜੀ।